ਯੁੱਗ ਦੇ ਸਾਡੇ ਇੰਜੀਨੀਅਰਾਂ ਦੇ, ਅੱਜ ਦੇ ਯੁੱਗ ਦੇ ਮਿਸਤਰੀਆਂ ਦੇ, ਕਾਰੀਗਰਾਂ ਦੇ, ਗਵਰਨਮੈਂਟ ਦੇ ਮਤਲਬ ਜਿਹੜਾ ਅਧੀਨ ਕੰਮ ਕਰਦੇ ਨੇ ਠੇਕੇਦਾਰਾਂ ਨੂੰ ਚੈਲੰਜ ਹੈ ਇਹ ਇੱਕ ਆਪਦੇ ਆਪ 'ਚ। ਅੱਜ ਤੋਂ ਇੱਕ ਸੌ ਬਿਆਲੀ ਸਾਲ ਪਹਿਲਾਂ ਅਠਾਰਾਂ ਸੌ ਇਕਿਆਸੀ 'ਚ ਹੋਇਆ ਜੀ ਇਹ, ਤੇ ਅੰਗਰੇਜ਼ਾਂ ਨੇ ਕੀਤਾ। ਕੋਈ ਸਰੀਆ ਨਹੀਂ, ਕੋਈ ਲੈਂਟਰ ਨਹੀਂ, ਸਿਰਫ ਡਾਟ ਤੇ ਇੱਟਾਂ ਤੇ ਇਹ ਚੂਨੇ ਦੇ ਵਿੱਚ, ਮਤਲਬ ਜਿਵੇਂ ਆਪਾਂ ਕਹਿੰਦੇ ਪੁਰਾਣੀ ਕਹਾਵਤ ਹੈ ਕਿ ਚੂਨੇ ਇੱਟ ਲੱਗ ਗਈ, ਚੂਨੇ ਦੇ ਵਿੱਚ ਬਣਿਆ ਹੋਇਆ ਪੁਲ ਹੈ। ਪੁਲ ਹੈ ਜਿਹੜੀ ਇਹਦੀ ਮਹੱਤਤਾ ਕਿ ਬਹੁਤ ਵੱਖੋ ਵੱਖਰੇ ਗਾਉਣ ਵਾਲਿਆਂ ਨੇ, ਬੜੇ ਇਤਿਹਾਸਕਾਰਾਂ ਨੇ ਆਪੋ ਆਪਣੇ ਮਤਲਬ ਕਲਮਾਂ ਦੇ ਰਾਹੀਂ ਇਹਦੀ ਜਿਹੜੀ ਖੂਬਸੂਰਤੀ ਨੂੰ ਵਧਾਇਆ। ਇਹ ਚਾਰ ਜ਼ਿਲ੍ਹਿਆਂ ਨੂੰ ਜੋੜਦਾ ਜੀ, ਸੰਗਰੂਰ ਨੂੰ ਜੋੜਦਾ, ਫਤਿਹਗੜ੍ਹ ਸਾਹਿਬ ਨੂੰ ਜੋੜਦਾ, ਪਟਿਆਲੇ ਨੂੰ ਜੋੜਦਾ, ਲੁਧਿਆਣੇ ਨੂੰ ਜਾਣ ਜੋੜਦਾ, ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋੜਦਾ, ਚਾਰ ਵਿਧਾਨ ਸਭਾ ਹਲਕਿਆਂ ਨੂੰ ਜੋੜਦਾ। ਵੀਹ ਸਾਲ ਨਹੀਂ ਕੋਈ ਚੀਜ਼ ਨੂੰ ਲੱਗਦੇ। ਆ ਕਿੰਨੀਆਂ ਖਬਰਾਂ ਪੜ੍ਹਦੇ ਆ ਜੀ, ਬਿਹਾਰ 'ਚ ਕਹਿੰਦੇ ਪੁਲ ਬਣਾਉਂਦੇ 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 ਢਹਿ ਗਿਆ। ਦੇਖੋ ਕਿੱਡੀ ਵੱਡੀ ਚੈਲੰਜ ਹੈ ਕਿ ਇੱਕ ਸੌ ਬਿਆਲੀ ਸਾਲ ਹੋ ਗਏ।
ਸਵਾ ਸਾਲ ਤੋਂ ਵਧੇਰੇ ਸਮੇਂ ਦਾ ਪੁਲ ਆ, ਬਿਨਾਂ ਕਿਸੇ ਵੀ ਨਵੀਂ ਤਕਨੀਕ ਅਤੇ ਸਰੀਆ ਸੀਮਿੰਟ ਤੋਂ ਬਿਨਾਂ ਇੱਟਾਂ ਚੂਨੇ ਦਾ ਬਣਿਆ ਹੋਇਆ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਦਾ ਤੁਹਾਡਾ ਸੁੱਖਾ ਜੀ ਤੁਹਾਡਾ ਧੰਨਵਾਦ ਕਰਦਾ, ਜਿਹੜੇ ਕਿ ਇਹੋ ਜਿਹੀਆਂ ਜਿਹੜੀਆਂ ਪੁਰਾਣੀਆਂ ਬਹੁਤ ਹੀ ਬੇਸ਼ਕੀਮਤੀ ਜਿਹੜੀਆਂ ਸਾਡੇ ਖਜ਼ਾਨੇ ਨੇ ਉਹਨਾਂ ਨੂੰ ਤੁਸੀਂ ਲੋਕਾਂ ਦੇ ਰੂਬਰੂ ਕਰਦੇ ਹੋ। ਦੇਖੋ ਇਹ ਅੱਜ ਦੇ ਯੁੱਗ ਦੇ ਸਾਡੇ ਇੰਜੀਨੀਅਰਾਂ ਦੇ, ਅੱਜ ਦੇ ਯੁੱਗ ਦੇ ਮਿਸਤਰੀਆਂ ਦੇ, ਕਾਰੀਗਰਾਂ ਦੇ, ਗਵਰਨਮੈਂਟ ਦੇ ਮਤਲਬ ਜਿਹੜਾ ਅਧੀਨ ਕੰਮ ਕਰਦੇ ਨੇ ਠੇਕੇਦਾਰਾਂ ਨੂੰ ਚੈਲੰਜ ਹੈ ਇਹ ਇੱਕ ਆਪਦੇ ਆਪ 'ਚ ਵੀ ਇਹਦਾ ਜਿਹੜਾ ਨਿਰਮਾਣ ਹੈ ਅੱਜ ਤੋਂ ਇੱਕ ਸੌ ਬਿਆਲੀ ਸਾਲ ਪਹਿਲਾਂ ਅਠਾਰਾਂ ਸੌ ਇਕਿਆਸੀ 'ਚ ਹੋਇਆ ਜੀ ਇਹ, ਤੇ ਅੰਗਰੇਜ਼ਾਂ ਨੇ ਕੀਤਾ। ਔਰ ਕੋਈ ਸਰੀਆ ਨਹੀਂ, ਕੋਈ ਲੈਂਟਰ ਨਹੀਂ, ਸਿਰਫ ਡਾਟ ਤੇ ਇੱਟਾਂ ਤੇ ਇਹ ਚੂਨੇ ਦੇ ਵਿੱਚ, ਮਤਲਬ ਜਿਵੇਂ ਆਪਾਂ ਕਹਿੰਦੇ ਪੁਰਾਣੀ ਕਹਾਵਤ ਹੈ ਕਿ ਚੂਨੇ ਇੱਟ ਲੱਗ ਗਈ, ਚੂਨੇ ਦੇ ਵਿੱਚ ਬਣਿਆ ਹੋਇਆ ਪੁਲ ਹੈ। ਔਰ ਇਹ ਪੁਲ ਹੈ ਜਿਹੜੀ ਇਹਦੀ ਮਹੱਤਤਾ ਕਿ ਬਹੁਤ ਵੱਖੋ ਵੱਖਰੇ ਗਾਉਣ ਵਾਲਿਆਂ ਨੇ, ਬੜੇ ਇਤਿਹਾਸਕਾਰਾਂ ਨੇ ਆਪੋ ਆਪਣੇ ਮਤਲਬ ਕਲਮਾਂ ਦੇ ਰਾਹੀਂ ਇਹਦੀ ਜਿਹੜੀ ਖੂਬਸੂਰਤੀ ਨੂੰ ਵਧਾਇਆ ਕਿ ਜਿਵੇਂ ਇਹ ਚਾਰ ਜ਼ਿਲ੍ਹਿਆਂ ਨੂੰ ਜੋੜਦਾ ਜੀ, ਸੰਗਰੂਰ ਨੂੰ ਜੋੜਦਾ, ਫਤਿਹਗੜ੍ਹ ਸਾਹਿਬ ਨੂੰ ਜੋੜਦਾ, ਪਟਿਆਲੇ ਨੂੰ ਜੋੜਦਾ, ਲੁਧਿਆਣੇ ਨੂੰ ਜਾਣ ਜੋੜਦਾ, ਪੁਲਿਸ ਜ਼ਿਲ੍ਹਾ ਖੰਨਾ ਨੂੰ ਜੋੜਦਾ, ਚਾਰ ਵਿਧਾਨ ਸਭਾ ਹਲਕਿਆਂ ਨੂੰ ਜੋੜਦਾ। ਮਤਲਬ ਇਸ ਜੋੜੇ ਪੁਲਾਂ ਦੀ ਇੱਕ ਵਿਸ਼ੇਸ਼ ਮਹੱਤਤਾ ਇਹ ਵੀ ਹੈ ਕਿ ਇਹਨਾਂ ਜੋੜੇ ਪੁਲਾਂ ਨੂੰ ਜੱਗੇ ਡਾਕੂ ਦੇ ਨਾਲ ਵੀ ਜੋੜ ਕੇ ਬਹੁਤ ਸਾਰੇ ਲੋਕਾਂ ਨੇ ਆਪਦੇ ਗੀਤਾਂ ਦੇ ਵਿੱਚ ਵੀ ਗੀਤ ਗਾਏ। ਬੇਸ਼ੱਕ ਉਹ ਮਤਲਬ ਪਾਕਿਸਤਾਨ ਦੇ ਵਿੱਚ ਵੀ ਗੱਲ ਚੱਲਦੀ ਹੈ ਕਿ ਉੱਥੇ ਤਲਵੰਡੀ ਲਾਇਲਪੁਰ ਪੁਲ ਨੇ ਉਹ, ਪਰ ਇਹਨਾਂ ਪੁਲਾਂ ਦੀ ਵੀ ਗੱਲ ਚੱਲਦੀ ਆ। ਇਹਨਾਂ ਪੁਲਾਂ ਦਾ ਜਿਹੜਾ ਇਤਿਹਾਸ 'ਚ ਸਾਡੇ ਪੰਜਾਬ 'ਚ, ਸਾਡੇ ਇਸ ਇਲਾਕੇ 'ਚ ਬਹੁਤ ਵਿਸ਼ੇਸ਼ ਮਹੱਤਤਾ। ਔਰ ਦੇਖੋ ਕਿ ਉਸ ਸਮੇਂ 'ਚ ਕਿ ਜਦੋਂ ਸੜਕਾਂ ਨਹੀਂ ਸੀਗੀਆਂ, ਜਦੋਂ ਕੋਈ ਹੋਰ ਵਾਹਨ ਨਹੀਂ ਸੀਗੇ, ਕੋਈ ਸਾਧਨ ਹੈ ਨਹੀਂ ਸੀ, ਉਦੋਂ ਉਸ ਵਕਤ ਅੰਗਰੇਜ਼ਾਂ ਨੇ ਇੱਥੇ ਤੱਕ ਹੈੱਡ ਨਹਿਰ ਲਿਆ ਕੇ ਅੱਗੇ ਕਿਵੇਂ ਨਹਿਰਾਂ ਦਾ ਨਿਰਮਾਣ ਕਰਕੇ ਤਿੰਨ ਸੜਕਾਂ ਪਟੜੀਆਂ ਤੋਂ ਦੀ ਵੱਡੀਆਂ ਉਹਨਾਂ ਸਮਿਆਂ 'ਚ ਮਤਲਬ ਵਿਕਸਿਤ ਕਰਕੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਰਾਹ ਦਸੇਰਾ ਬਣਾ ਕੇ ਗਏ ਆ, ਕਿ ਬਹੁਤ ਵੱਡੀ ਪ੍ਰਾਪਤੀ ਹੈ ਜੀ ਇਹ ਆਪਣੇ ਆਪ 'ਚ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ, ਭਾਵੇਂ ਜੋੜੇ ਪੁਲ ਨੇ, ਭਾਵੇਂ ਪੁਰਾਣੇ ਕਿਲੇ ਨੇ, ਇਹਨਾਂ ਨੂੰ ਸਾਡੀਆਂ ਸਰਕਾਰਾਂ ਨੂੰ ਸਾਂਭਣਾ ਚਾਹੀਦਾ। ਇਹਨਾਂ ਨੂੰ ਮਤਲਬ ਆਉਣ ਵਾਲੇ ਸਮੇਂ 'ਚ ਇਹ ਸਾਡੇ ਮਿਸਤਰੀਆਂ ਨੂੰ, ਕਾਰੀਗਰਾਂ ਨੂੰ, ਠੇਕੇਦਾਰਾਂ ਨੂੰ ਇੱਕ ਮਤਲਬ ਇਹ ਨਮੂਨਾ ਨੇ ਕਿ ਕਿਸ ਤਰ੍ਹਾਂ ਇਹਨਾਂ ਤੋਂ ਚੀਜ਼ ਸਿੱਖਿਆ ਜਾਵੇ, ਕਿਸ ਤਰ੍ਹਾਂ ਬਣਾਇਆ ਜਾਵੇ। ਹੁਣ ਤਾਂ ਯਾਰ ਪੰਦਰਾਂ ਸਾਲ ਨਹੀਂ, ਵੀਹ ਸਾਲ ਨਹੀਂ ਕੋਈ ਚੀਜ਼ ਨੂੰ ਲੱਗਦੇ। ਆ ਕਿੰਨੀਆਂ ਖਬਰਾਂ ਪੜ੍ਹਦੇ ਆ ਜੀ, ਬਿਹਾਰ 'ਚ ਕਹਿੰਦੇ ਪੁਲ ਬਣਾਉਂਦੇ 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 ਢਹਿ ਗਿਆ। ਦੇਖੋ ਕਿੱਡੀ ਵੱਡੀ ਚੈਲੰਜ ਹੈ ਕਿ ਇੱਕ ਸੌ ਬਿਆਲੀ ਸਾਲ ਹੋ ਗਏ। ਇਹਦਾ ਮਤਲਬ ਕਿ ਉਹਨਾਂ 'ਚ ਕੋਈ ਸਾਡੇ ਨਾਲੋਂ ਵਿਸ਼ੇਸ਼ ਕਲਾ ਸੀਗੀ ਸਾਡੇ 'ਚ ਉਦੋਂ, ਉਦੋਂ ਦੇ ਕਾਰੀਗਰਾਂ 'ਚ, ਉਹਨਾਂ 'ਚ ਕੋਈ ਭ੍ਰਿਸ਼ਟਾਚਾਰ ਨਹੀਂ ਸੀਗਾ, ਉਹਨਾਂ 'ਚ ਲਗਨ ਸੀ ਆਪਣੇ ਕੰਮ ਪ੍ਰਤੀ, ਜਿਹੜੀ ਅੱਜ ਵੀ ਇੱਕ ਇੱਕ ਇੱਟ ਖੜੀ ਆ। ਔਰ ਬਨੇਰਿਆਂ ਦੀ ਜਿਹੜੀ ਇੱਟ ਹੈ ਇੱਕ ਇੱਕ, ਉਹ ਗਲਾਈ ਦੇ ਵਿੱਚ ਕੱਟੀ ਹੋਈ ਹੈ। ਐਸਾ ਨਮੂਨਾ ਹੈ ਕਿ ਮਤਲਬ ਹੁਣ ਦੇ ਮਿਸਤਰੀ ਨਹੀਂ ਉਹਨੂੰ ਘੜ ਸਕਦੇ, ਨਹੀਂ ਬਣਾ ਸਕਦੇ। ਜੋੜੇ ਪੁਲਾਂ ਦੀ ਤਾਂ ਜੀ ਗੱਲ ਹੀ ਇੱਕ ਵੱਖਰੀ ਹੈ। ਇੱਥੇ ਆ ਕੇ ਤਾਂ ਰੂਹ ਨੂੰ, ਬੰਦਿਆਂ ਨੂੰ, ਆਲੇ ਦੁਆਲੇ ਇਲਾਕੇ ਨੂੰ ਸਕੂਨ ਮਿਲਦਾ। ਬਹੁਤ ਸਾਰੇ ਸਾਡੇ ਬਜ਼ੁਰਗ ਨੇ ਖੜੇ ਨੇ, ਧੀਰੋ ਮਾਜਰੇ ਤੋਂ ਪੁਲਜੀਤ ਭੁੱਲਰ ਜੀ ਨੇ ਸਾਡੇ, ਸਿੰਮਾ ਜੀ ਨੇ ਸਾਡੇ ਭੁਰਥਲੇ ਤੋਂ। ਇਹ ਕਹਿੰਦੇ ਆ ਸਾਡਾ ਦਿਲ ਦਿਲ ਸਾਡਾ ਦਿਲ ਹੀ ਨਹੀਂ ਭਰਦਾ, ਕਹਿੰਦੇ ਜਿੰਨਾ ਚਿਰ ਆ ਕੇ ਇੱਥੇ ਚਾਹ ਨਹੀਂ ਨਾ ਪੀ ਕੇ ਜਾਂਦੇ, ਗੱਲਾਂ ਨਹੀਂ ਮਾਰ ਕੇ ਜਾਂਦੇ ਜੋੜੇ ਪੁਲਾਂ ਤੇ, ਇੱਕ ਦੂਜੇ ਨਾਲ ਗੱਲਾਂ ਨਹੀਂ ਕਰਦੇ। ਦੇਖੋ ਤੁਸੀਂ ਉਧਰੋਂ ਲੁਧਿਆਣੇ ਜ਼ਿਲ੍ਹੇ ਤੋਂ ਬੰਦੇ ਆ ਜਾਂਦੇ ਆ, ਇਧਰੋਂ ਫਤਿਹਗੜ੍ਹ ਸਾਹਿਬ ਵਾਲੇ ਆ ਜਾਂਦੇ ਨੇ, ਅਮਲੋਹ ਵਾਲੇ, ਨਾਭੇ ਵਾਲੇ ਆ ਜਾਂਦੇ ਨੇ, ਇੱਥੋਂ ਅਮਰਗੜ੍ਹ ਮਲੇਰਕੋਟਲੇ ਵਾਲੇ ਇਕੱਠੇ ਬੈਠ ਕੇ ਗੱਪਾਂ ਮਾਰਦੇ ਨੇ, ਤਾਸ਼ ਖੇਡਦੇ ਨੇ, ਇੱਕ ਦੂਜੇ ਨਾਲ ਦੁੱਖ ਸੁੱਖ ਕਰਕੇ ਵਾਪਸ ਸ਼ਾਮ ਨੂੰ ਫੇਰ ਘਰਾਂ ਨੂੰ ਚਲੇ ਜਾਂਦੇ ਨੇ। ਲੋਕਾਂ ਨੂੰ ਰੁਜ਼ਗਾਰ ਦਾ ਸਾਧਨ ਹੈ ਜੀ, ਬੱਸਾਂ ਖੜਦੀਆਂ, ਟਰੱਕ ਖੜਦੇ ਨੇ, ਚਾਹ ਦੀ ਕੰਟੀਨ ਹੈ ਜੀ, ਫਲਾਂ ਦੀਆਂ ਰੇਹੜੀਆਂ, ਸਬਜ਼ੀਆਂ ਦੀਆਂ, ਔਰ ਸ਼ਾਮ ਨੂੰ ਕੌੜਾ ਪਾਣੀ ਕਰਨ ਵਾਲਿਆਂ ਦਾ ਵੀ ਉੱਥੇ ਹੱਲ ਹੈ ਜੀ। ਮਤਲਬ ਕਿ ਇੱਕ ਐਸੀ ਰਮਣੀਕ ਜਗ੍ਹਾ ਹੈ ਜਿੱਥੇ ਖੜ ਕੇ ਤੁਹਾਨੂੰ ਕੁਦਰਤ ਦਾ ਆਨੰਦ ਦਾ ਵੀ ਨਜ਼ਾਰਾ ਆਉਂਦਾ, ਤਾਜ਼ੀ ਹਵਾ ਤੇ ਪਾਣੀ ਨਾਲ ਬੰਦ ਲੋਕ ਗੱਲਾਂ ਕਰਦੇ ਨੇ, ਇਤਿਹਾਸਕਾਰ ਆਉਂਦੇ ਨੇ ਇੱਥੇ, ਬਨੇਰਿਆਂ ਤੇ ਤੁਰਦੇ ਨੇ, ਬਹਿੰਦੇ ਨੇ, ਕੋਈ ਕਹਾਣੀਆਂ ਲਿਖਦਾ, ਕੋਈ ਬੜੇ ਮਤਲਬ ਇੱਕ ਜੋੜੇ ਪੁਲ ਆਪਣੇ ਆਪ 'ਚ ਇੱਕ ਕਲਾ ਦਾ ਨਮੂਨਾ, ਜਿੱਥੇ ਉੱਥੇ ਜੋੜੇ ਪੁਲ ਮਤਲਬ ਲੋਕਾਂ ਦੀ ਜ਼ੁਬਾਨ ਦੇ ਉੱਪਰ ਇੱਕ ਐਸਾ ਨਾਂ ਹੈ ਕਿ ਜੇ ਕਿਸੇ ਨੇ ਪਿੰਡ ਵੀ ਪੁੱਛਣਾ, ਅਗਲਾ ਕਹਿੰਦਾ ਵੀ ਜੋੜੇ ਪੁਲਾਂ ਤੋਂ ਖੱਬੇ ਹੋ ਜੀ, ਬੰਨੇ ਹੋ ਜੀ। ਤੇ ਇੱਕ ਬਹੁਤ ਸਾਨੂੰ ਮਾਣ ਹੈ ਜੀ ਇਸ ਗੱਲ ਤੇ ਕਿ ਸਾਡੇ ਇਲਾਕੇ 'ਚ ਜੋੜੇ ਪੁਲ ਨੇ।